ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਚਿੜੀ ਸਾਹਿਬ। ਇੱਥੇ ਭਾਈ ਸਾਹਿਬ ਭਾਈ ਗਗਨਪ੍ਰੀਤ ਸਿੰਘ ਜੀ ਗੱਠੇ ਲਾ ਰਹੇ ਹੈ। ਉਹਨਾਂ ਬਾਕੀ ਤੁਹਾਨੂੰ ਜਾਣਕਾਰੀ ਖੇਤੀਬਾੜੀ ਯੂਨੀਵਰਸਿਟੀ ਦੇ ਮੁਲਾਜ਼ਮ ਸਰਦਾਰ ਜਸਵਿੰਦਰ ਸਿੰਘ ਜੀ ਦੱਸਣਗੇ।
ਦੇਖੋ ਜੀ, ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਬਾਬਾ ਜੀ ਰਾਤ ਦੇ ਸਮੇਂ ਮਿਹਨਤ ਕਰਦੇ ਹੋਏ। ਇਹ ਜਿਹੜੇ ਮਤਲਬ ਬਿਲਕੁਲ ਪਥਰੀਲੀ ਧਰਤੀ ਹੈ, ਜਿੱਥੇ ਆਪਾਂ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਅਤੇ ਖੇਤੀਯੋਗ ਬਣਾਈ ਹੈ। ਅਸੀਂ ਇੱਥੇ ਲਗਾਤਾਰ ਪਿਛਲੇ 3 ਜਾਂ 4 ਸਾਲਾਂ ਤੋਂ ਖੇਤੀ ਕਰ ਰਹੇ ਹਾਂ ਅਤੇ ਜਿਹੜਾ ਰਾਤ ਦੇ ਸਮੇਂ ਆਪਾਂ ਗੱਠੇ ਲਗਾਉਂਦੇ ਹਾਂ, ਉਹਨਾਂ ਦਾ ਬਹੁਤ ਵਧੀਆ ਰਿਜ਼ਲਟ ਆ ਰਿਹਾ ਅਤੇ ਵਧੀਆ ਗਰੋਥ ਕਰਦੇ ਆ। ਔਰ ਸਾਰਿਆਂ ਨਾਲੋਂ ਬੜੀ ਗੱਲ ਹੈ ਇਹਨਾਂ ਦੀ ਵੀ ਇਹ ਗਲਦੇ ਨਹੀਂ ਹੈਗੇ, ਬਿਨਾਂ ਰੇਹ ਸਪਰੇਅ ਤੋਂ ਬਿਲਕੁਲ ਸਾਦੇ ਤਰੀਕੇ ਨਾਲ ਬਾਬਾ ਐਗਰੀਕਲਚਰ ਫਾਰਮ ਦੁਆਰਾ ਤਿਆਰ ਕੀਤੇ ਜਾਂਦੇ ਹਨ। ਚਲੋ, ਅੱਜ ਦੀ ਬਲੌਗ ਦੇ ਵਿੱਚ ਇੰਨੀ ਹੀ ਜਾਣਕਾਰੀ ਜੀ। ਮਿਲਦੇ ਹਾਂ ਫਿਰ ਅਗਲੇ ਨੈਕਸਟ ਬਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਐਗਰੀਕਲਚਰ ਫਾਰਮ, ਝਿੜੀ ਸਾਹਿਬ।